Punjab state ministerial pensioner association ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਦਲਬੀਰ ਸਿੰਘ ਬਾਜਵਾ ਦੀ ਅਗਵਾਈ ਹੇਠ ਹੋਈ। ਮੀਟਿੰਗ ਨੂੰ ਪ੍ਰਧਾਨ ਦਲਬੀਰ ਸਿੰਘ ਬਾਜਵਾ, ਕਾਰਜਕਾਰੀ ਪ੍ਰਧਾਨ ਨਿਰਮਲ ਸਿੰਘ ਆਨੰਦ, ਜਨਰਲ ਸਕੱਤਰ ਰਮੇਸ਼ ਗਿੱਲ, ਵਿੱਤ ਸਕੱਤਰ ਬਲਬੀਰ ਸਿੰਘ, ਮੁੱਖ ਜਥੇਬੰਦਕ ਸਕੱਤਰ ਹਰਵਿੰਦਰ ਸਿੰਘ ਜੋਸ਼ਨ, ਜ਼ਿਲ੍ਹਾ ਕਾਨੂੰਨੀ ਸਲਾਹਕਾਰ ਦੀਪ ਸਿੰਘ, ਪ੍ਰੈਸ ਸਕੱਤਰ ਮਨਜੀਤ ਸਿੰਘ, ਸੀਨੀਅਰ ਮੀਤ ਪ੍ਰਧਾਨ ਸੋਮਨਾਥ ਰੋਲੀਆ, ਸੀਨੀਅਰ ਵਾਈਸ ਪ੍ਰਧਾਨ ਵੀਨਾ ਕੁਮਾਰੀ ਆਦਿ ਵੱਲੋਂ ਸੰਬੋਧਨ ਕੀਤਾ ਗਿਆ। ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ ਏਰੀਅਰ ਦੇਣ ਦੀ ਜੋ ਚਿੱਠੀ ਜਾਰੀ ਕੀਤੀ ਹੈ, ਉਹ ਠੀਕ ਨਹੀਂ ਹੈ, ਕਿਉਂਕਿ ਏਰੀਅਰ ਦੀ ਅਦਾਇਗੀ ਕਿਸ਼ਤਾਂ ਵਿੱਚ ਹੋਵੇਗੀ ਜੋ ਦੋ ਹਜ਼ਾਰ ਉਨੱਤੀ ਤੱਕ ਚੱਲਣਗੀਆਂ, ਜਦਕਿ ਸਰਕਾਰ ਦੀ ਆਪਣੀ ਟਰਮ ਮਿਆਦ ਜਨਵਰੀ ਦੋ ਹਜ਼ਾਰ ਸਤਾਈ ਵਿੱਚ ਪੂਰੀ ਹੋ ਜਾਵੇਗੀ। ਉਹਨਾਂ ਨੇ ਸਰਕਾਰ ਨੂੰ ਕਿਹਾ ਕਿ ਏਰੀਅਰ ਦੀ ਯਸ਼ਮੁਕਤ ਅਦਾਇਗੀ ਕੀਤੀ ਜਾਵੇ। ਜੇਕਰ ਸਰਕਾਰ ਨੇ ਕਿਸ਼ਤਾਂ ਵਿੱਚ ਅਦਾਇਗੀ ਕਰਨੀ ਹੈ ਤਾਂ ਕਿਸ਼ਤਾਂ ਜਨਵਰੀ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਖਤਮ ਹੋ ਜਾਣੀਆਂ ਚਾਹੀਦੀਆਂ ਹਨ। ਮੀਟਿੰਗ ਵਿੱਚ ਸਰਬਸੰਮਤੀ ਨਾਲ ਮੰਗ ਕੀਤੀ ਗਈ ਕਿ ਤੇਰਾਂ ਪਰਸੈਂਟ ਬਣਦਾ ਡੀਏ ਤੁਰੰਤ ਰਿਲੀਜ਼ ਕੀਤਾ ਜਾਵੇ, ਮੈਡੀਕਲ ਤਿੰਨ ਹਜ਼ਾਰ ਪ੍ਰਤੀ ਮਹੀਨਾ ਦਿੱਤਾ ਜਾਵੇ, ਮੈਡੀਕਲ ਕੈਸ਼ਲੈਸ ਸਕੀਮ ਸੋਧ ਕੇ ਲਾਗੂ ਕੀਤੀ ਜਾਵੇ, ਨਹੀਂ ਤਾਂ ਜਥੇਬੰਦੀ ਲੁਧਿਆਣਾ ਉਪ ਚੋਣਾਂ ਵਿੱਚ ਸਰਕਾਰ ਦਾ ਸਖਤ ਵਿਰੋਧ ਕਰੇਗੀ। ਸ਼੍ਰੀ ਦੀਪ ਸਿੰਘ ਜੀ ਵੱਲੋਂ ਕੋਰਟ ਕੇਸਾਂ ਦੀ ਡਿਟੇਲ ਵਿੱਚ ਜਾਣਕਾਰੀ ਦਿੱਤੀ ਗਈ। ਇਸ ਮੌਕੇ ਸਭਨਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਵਧਾਈ ਦਿੱਤੀ ਗਈ ਤੇ ਜਲੇਬੀਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਵੀ ਕੇ ਬਾਲੀ, ਪਰਮਪਾਲ ਸਿੰਘ ਆਨੰਦ, ਵਰਿੰਦਰ ਕੁਮਾਰ, ਮਨਜੀਤ ਸਿੰਘ ਆਨੰਦ, ਅਸ਼ਵਨੀ ਕੁਮਾਰ, ਨਰਿੰਦਰ ਸਿੰਘ, ਰਮੇਸ਼ ਕਪੂਰ, ਨਰਿੰਦਰ ਸਿੰਘ ਗਿੱਲ, ਦਲਜੀਤ ਸਿੰਘ ਬਾਬਾ ਬਕਾਲਾ, ਹਰਜਿੰਦਰ ਸਿੰਘ, ਮੁਖਤਿਆਰ ਸਿੰਘ ਵੱਲਾ ਵੇਰਕਾ, ਚਰਨ ਸਿੰਘ ਮਜੀਠਾ, ਸ਼ਾਮ ਲਾਲ ਅਕਸਾਈ ਵਾਲੇ, ਵਰਿੰਦਰ ਕੁਮਾਰ ਰੋਡਵੇਜ ਵਾਲੇ, ਰਮੇਸ਼ ਕੁਮਾਰ, ਹਰਪਾਲ ਸਿੰਘ, ਵਿਜੇ ਕੁਮਾਰ ਸ਼ਰਮਾ, ਸੁਰਿੰਦਰਪਾਲ ਅਰੋੜਾ, ਮਿਸਟਰ ਭੱਲਾ ਸਾਹਿਬ, ਮਹਿੰਦਰ ਸਿੰਘ ਬੇਦੀ, ਸੁਖਦੇਵ ਸਿੰਘ, ਹਰਵਿੰਦਰ ਸਿੰਘ ਜੋਸ਼ਨ, ਕੁਲਵੰਤ ਸਿੰਘ ਵਿਰਕ, ਜਸਵੰਤ ਸਿੰਘ ਖਜ਼ਾਨਾ ਅਫਸਰ ਸਮੇਤ ਹੋਰ ਬਹੁਤ ਪੈਨਸ਼ਨਰ ਹਾਜ਼ਰ ਸਨ।
ਅੱਜ ਪੰਜਾਬ ਸਟੇਟ ਮਨਿਸਟੀਰੀਅਲ ਪੈਨਸ਼ਨਰ ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ ਡੈਂਟਲ ਕਾਲਜ ਵਿੱਚ ਕੀਤੀ ਗਈ। ਮੀਟਿੰਗ ਜਿਹੜੀ ਆ ਭਰਵੀਂ ਮੀਟਿੰਗ ਹੋਈ, ਜਿਹਦੇ ਵਿੱਚ ਮੁੱਖ ਅਹੁਦੇਦਾਰਾਂ ਦੇ ਇਲਾਵਾ ਕਾਰਜਕਾਰੀ ਮੈਂਬਰਾਂ ਨੇ ਵੀ ਭਾਗ ਲਿਆ ਤੇ ਮੀਟਿੰਗ ਦੇ ਦੌਰਾਨ ਸੰਬੋਧਨ ਕਰਨ ਵਾਲੇ ਅਹੁਦੇਦਾਰਾਂ ਨੇ ਸਾਰਿਆਂ ਨੇ ਮੌਜੂਦਾ ਸਰਕਾਰ ਦੀ ਚੱਲ ਰਹੀ ਜਿਹੜੀ ਆਪਣਾ ਮੁਲਾਜ਼ਮਾਂ ਦੇ ਨਾਲ ਵਧੀਕੀ ਆ, ਉਹਦੀ ਨਿਖੇਧੀ ਕੀਤੀ ਤੇ ਸਰਕਾਰ ਕੋਲੋਂ ਮੰਗ ਕੀਤੀ ਕਿ ਸਰਕਾਰ ਜਿਹੜੀ ਆ ਉਹ ਆਪਣਾ ਪੈਨਸ਼ਨਰ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਕੇ ਜੋ ਬਣਦੇ ਉਹਨਾਂ ਦੇ ਹੱਕ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਰਿਲੀਜ਼ ਕਰੇ। ਜਿਵੇਂ ਕਿ ਪੈਨਸ਼ਨਰ ਦਾ ਏਰੀਅਰ ਦੇਣ ਦੀ ਗੱਲ ਏ, ਉਹ ਅਸੀਂ ਕਹਿ ਰਹੇ ਹਾਂ ਕਿ ਯਕਮੁਕਤ ਦਿੱਤਾ ਜਾਵੇ। ਜੇ ਯਕਮੁਕਤ ਨਹੀਂ ਤੇ ਘੱਟੋ ਘੱਟ ਆਪਣੀ ਸਰਕਾਰ ਦੇ ਟਾਈਮ ਵਿੱਚ ਇਹਨਾਂ ਦੀ ਅਦਾਇਗੀ ਕੀਤੀ ਜਾਵੇ, ਕਿਉਂਕਿ ਸਰਕਾਰ ਲਿਆਉਣ ਦੇ ਵਿੱਚ ਮੁਲਾਜ਼ਮਾਂ ਦਾ ਤੇ ਪੈਨਸ਼ਨਰਾਂ ਦਾ ਬੜਾ ਵੱਡਾ ਯੋਗਦਾਨ ਸੀ ਕਿ ਸ਼ਾਇਦ ਇਹ ਸਰਕਾਰ ਆਏਗੀ ਤੇ ਕੋਈ ਲੋਕਾਂ ਨੂੰ ਸੁੱਖ ਦਾ ਸਾਹ ਮਿਲੇਗਾ, ਪਰੰਤੂ ਮੁਲਾਜ਼ਮ ਜਿਹੜੇ ਨੇ ਉਹ ਜਿਹੜੇ ਨੇ ਇਹ ਸਰਕਾਰ ਤੋਂ ਪਰੇਸ਼ਾਨ ਨੇ। ਗਾਂਹ ਜੇ ਤੇ ਇਹਨੂੰ ਲਿਆ ਸਕਦੇ ਨੇ ਤੇ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਦੋ ਸਾਲ ਦਾ ਪੀਰੀਅਡ ਰਹਿ ਗਿਆ ਵਾ, ਉਹਦੇ ਤੋਂ ਬਾਅਦ ਸਰਕਾਰ ਨੂੰ ਇਹ ਲਾਹ ਵੀ ਸਕਦੇ ਨੇ। ਇਹਦੇ ਕਰਕੇ ਜੇ ਅੱਜ ਹੀ ਇਹ ਚੰਗਾ ਜਿਹੜਾ ਵਤੀਰਾ ਮੁਲਾਜ਼ਮਾਂ ਦੇ ਨਾਲ ਅਪਣਾਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫੇਰ ਸਰਕਾਰ ਰਿਪੀਟ ਹੋ ਸਕਦੀ ਆ। ਇਸ ਇਹੋ ਹੀ ਸਰਕਾਰ ਕੋਲੋਂ ਮੰਗ ਏ ਕਿ ਮੁਲਾਜ਼ਮਾਂ ਦੀਆਂ, ਮੌਜੂਦਾ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰਾਂ ਦੀਆਂ ਜਿਹੜੀਆਂ ਵੀ ਮੰਗਾਂ ਨੇ, ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦਾ ਵਿਚਾਰ ਵਟਾਂਦਰਾ ਉਹਨਾਂ ਨਾਲ ਕਰਕੇ ਤੇ ਉਹਨਾਂ ਨੂੰ ਬਣਦੇ ਹੱਕ ਜੋ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਦੇਣੇ ਚਾਹੀਦੇ ਨੇ। ਇਹੀ ਸਾਡੀ ਮੰਗ ਏ। ਧੰਨਵਾਦ।
Punjab State Ministerial Pensioner Association ਜ਼ਿਲ੍ਹਾ ਅੰਮ੍ਰਿਤਸਰ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਬਹੁਤ ਸਾਰੇ ਪੈਨਸ਼ਨ ਸਾਥੀਆਂ ਨੇ ਹਿੱਸਾ ਲਿਆ ਤੇ ਪੈਨਸ਼ਨਰ ਸਾਥੀ ਸਰਕਾਰ ਦੇ ਨਾਲ ਕੁਝ ਨਾਰਾਜ਼ ਚੱਲ ਰਹੇ ਹਨ, ਕਿਉਂਕਿ ਸਰਕਾਰ ਪੈਨਸ਼ਨਰਾਂ ਦੀਆਂ ਤੇ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਜੋ ਪੇ ਕਮਿਸ਼ਨ ਦਾ ਏਰੀਅਰ ਦੇਣ ਦੀ ਚਿੱਠੀ ਜਾਰੀ ਕੀਤੀ ਆ, ਉਹ ਤਾਂ ਇੱਕ ਤੁਸੀਂ ਸਾਡੇ ਨਾਲ ਵਧੀਕੀ ਕੀਤੀ ਕੀਤੀ ਜਿਹੜਾ ਸਾਨੂੰ ਡੀਏ ਨਹੀਂ ਦੇ ਰਹੇ ਪੈਨਸ਼ਨਰਾਂ ਤੇ ਮੁਲਾਜ਼ਮਾਂ ਨੂੰ, ਉਹ ਕਾਫੀ ਲੰਬੇ ਸਮੇਂ ਦਾ ਸਾਡਾ ਤੇਰ੍ਹਾਂ ਪਰਸੈਂਟ ਡੀਏ ਡਿਊ ਆ। ਸਰਕਾਰ ਨੂੰ ਚਾਹੀਦਾ ਵੀ ਸਮੇਂ-ਸਮੇਂ 'ਤੇ ਜਿਹੜਾ ਆਪਣਾ ਡੀਯੂ ਡੀਏ ਦਿੰਦੇ ਰਹਿਣ, ਦੋ ਦੋ, ਚਾਰ ਚਾਰ, ਪੰਜ ਪੰਜ ਪਰਸੈਂਟ, ਜਿਵੇਂ ਸੈਂਟਰ ਸਰਕਾਰ ਦਿੰਦੀ ਹੈ, ਐਵੇਂ ਹੀ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਆਪਣਾ ਡੀਏ ਨਾਲੋਂ ਨਾਲ ਦੇਣ। ਚਾਹੇ ਹਰਿਆਣਾ ਹੈ, ਚਾਹੇ ਹਿਮਾਚਲ, ਚਾਹੇ ਰਾਜਸਥਾਨ, ਹੋਰ ਸਟੇਟਾਂ ਜਿਹੜੀਆਂ ਪੰਜਾਬ ਤੋਂ ਕਿਤੇ ਪਿੱਛੇ ਹੁੰਦੀਆਂ ਸਨ, ਅੱਜ ਪੰਜਾਬ ਨਾਲੋਂ ਉਹਨਾਂ ਦੇ ਮੁਲਾਜ਼ਮ ਜਿਹੜੇ ਆ ਡੀਏ ਵੱਧ ਲੈ ਰਹੇ ਆ। ਅਤੇ ਅਸੀਂ ਵਿੱਤ ਮੰਤਰੀ ਸਾਹਿਬ ਅਤੇ ਆਪਣੇ ਮਾਨ ਸਾਹਿਬ ਨੂੰ, ਪ੍ਰਧਾਨ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਪੰਜਾਬ ਦੇ ਮੁਲਾਜ਼ਮਾਂ ਦਾ ਬਣਦਾ ਹੱਕ ਡੀਏ ਦਿੱਤਾ ਜਾਏ, ਮੈਡੀਕਲ ਜਿਹੜਾ ਵਾ ਉਹ ਤਿੰਨ ਹਜ਼ਾਰ ਰੁਪਈਆ ਮਹੀਨਾ ਕੀਤਾ ਜਾਏ, ਪੈਂਚ ਜਿਹੜੀ ਮੈਡੀਕਲ ਸਕੀਮ ਹੈ ਸੋਧ ਕੇ ਲਾਗੂ ਕੀਤੀ ਜਾਏ। ਇਸ ਤਰ੍ਹਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਹੱਕੀ ਅਤੇ ਵਾਜਬ ਮੰਗਾਂ ਨੇ ਉਹ ਜ਼ਰੂਰ ਮੰਨੀਆਂ ਜਾਣ ਅਤੇ ਮੁਲਾਜ਼ਮਾਂ ਨਾਲ ਜਿਹੜੇ ਤੁਸੀਂ ਦਰਵਾਜ਼ੇ ਬੰਦ ਕਰੀ ਬੈਠੇ ਮੀਟਿੰਗਾਂ ਦੇ, ਮੀਟਿੰਗਾਂ ਚਾਲੂ ਕੀਤੀਆਂ ਜਾਣ ਅਤੇ ਮੀਟਿੰਗ ਜ਼ਰੂਰ ਕਰਕੇ ਉਹਨੂੰ ਮੀਟਿੰਗ ਕਰਕੇ ਉਹਦਾ ਜੋ ਵੀ ਹੈ ਚਿੱਠੀ ਪੱਤਰ ਜਾਰੀ ਕੀਤੇ ਜਾਣ। ਅਸੀਂ ਇਹੀ ਮੰਗ ਕਰਦੇ ਹਾਂ ਜੀ।